ਏਦਾਂ ਹੀ ਛੱਡ ਜਾਗੇ ਬੰਦੇ ਸਾਰੇ ਲੈ ਕੇ ਜਾਵਾਂਗੇ ਜਿਹੜਾ ਗੁਨੇਗਾਰ ਆ। ਇੱਥੇ ਬੈਠੇ ਆ ਪੁਲਿਸ, ਇੱਥੇ ਬੈਠੀ ਆ। ਸਾਡੀ ਸਰਕਾਰੀ ਡਿਊਟੀ ਆ, ਅਸੀਂ ਕੋਈ ਘਰ ਦਾ ਕੰਮ ਨਹੀਂ ਕਰਨਾ ਏ, ਇੱਥੇ ਸਰਕਾਰੀ ਕੰਮ ਕਰਨਾ ਏ ਆਪਾਂ। ਜਿਹਨੂੰ ਕੋਈ ਇਤਰਾਜ਼ ਆ, ਮੇਰੇ ਨਾਲ ਆਪ ਗੱਲ ਕਰ ਲੇ, ਬਹਿ ਕੇ ਗੱਲ ਕਰ ਲੈ, ਇੱਥੇ ਬਹਿ ਕੇ ਗੱਲ ਕਰੂ। ਤੁਸੀਂ ਸਾਰੇ ਰੌਲਾ ਪਾ ਕੇ ਪ੍ਰੈਸ਼ਰ ਖਰਾਬ ਕਰਤਾ ਸਾਡਾ। ਚਲੋ ਵੀ ਤੁਹਾਡਾ ਕੀ ਰਾਈਟ ਆ ਪ੍ਰੈਸ਼ਰ ਖਰਾਬ ਕਰਨ ਦਾ? ਹੈ ਦੱਸੋ ਕਿਹੜਾ ਪ੍ਰੈਸ਼ਰ ਖਰਾਬ ਕਰਦਾ? ਵਿਘਨ ਪਾਉਂਦਾ ਸਰਕਾਰੀ ਗੱਲ। ਮੈਂ ਇੱਥੇ ਬੈਠਾ, ਭਾਵੇਂ ਲੇਡੀ ਆ, ਲੇਡੀ ਫੋਰਸ ਮੰਗਾਓ ਯਾਰ, ਹੋਰ ਸਾਰੀ ਲੇਡੀ ਮੰਗਾਓ। ਸਾਡਾ ਪ੍ਰੈਸ਼ਰ ਇਹ ਸਰਕਾਰੀ ਕੰਮ 'ਚ ਵਿਘਨ ਪਾਉਂਦੇ ਆ, ਨਸ਼ੇ ਵਾਲਿਆਂ ਨੂੰ ਸ਼ਹਿ ਦੇ ਦੇ ਤੁਸੀਂ। ਸਾਡੀ ਸਰਕਾਰੀ ਡਿਊਟੀ ਹਰ ਘਰ ਚੈੱਕ ਕਰਦਾ, ਅਸੀਂ ਸਾਰੇ ਕਰਦੇ ਆ ਇੱਥੇ ਦੋ ਤਿੰਨ ਘੰਟੇ ਇੱਥੇ ਰਵਾਂਗੇ। ਸਾਡੀ ਸਰਕਾਰੀ ਡਿਊਟੀ 'ਚ ਵਿਘਨ ਪਾਓਗੇ ਤਾਂ ਉਹਦੀ ਸਜ਼ਾ ਮਿਲੂਗੀ। ਤੈਨੂੰ ਭਰਮਾਸੀ ਦੀ ਭਾਸ਼ਾ ਨਹੀਂ ਸਮਝ ਲੱਗਦੀ ਆ ਜਿਹੜੀ ਬੋਲਦੀ ਆ, ਫੜੋ ਯਾਰ। ਅਸੀਂ ਪਰਚਾ ਦੇਈਏ ਸਰਕਾਰੀ ਡਿਊਟੀ 'ਚ ਵਿਘਨ ਪਾਉਂਦਾ, ਅਸੀਂ ਇਹ ਨਹੀਂ ਵੇਖਣਾ ਆਪਾਂ। ਹਾਂ ਆ ਜਿਹਨੇ ਜਿਹਨੇ ਸਰਕਾਰੀ ਡਿਊਟੀ 'ਚ ਵਿਘਨ ਪਿਆ, ਫੜੋ ਯਾਰ, ਵੀਡੀਓ ਬਣਾਓ
ਅੱਗੇ ਨਹੀਂ ਤੂੰ ਹੋ ਸਕਦਾ, ਤੂੰ ਮਗਰ ਮਗਰ ਕੇ ਲੋਕੇ ਕੰਮ ਕਰਦਾ।
ਆਓ ਹੁਣ ਜਿਹਨੇ ਵਿਘਨ ਪਾਉਣਾ ਸਾਡੀ ਤਾਂ ਆਓ, ਮੈਂ ਇੱਥੇ ਬੈਠਾ ਜੇ, ਆਓ ਇੱਥੇ ਜਿਹਨੇ ਵਿਘਨ ਪਾਉਣਾ ਪਾਓ ਹੁਣ। ਆਓ ਇੱਧਰ ਆਓ ਜਰਾ, ਆਓ ਆਓ ਜਾ ਇੱਧਰ ਆਓ। ਓਏ ਓਏ ਐਮਸੀ ਓਏ ਵੱਡੇ ਆਏ ਬੰਦ ਕਰ।
ਨਾਲ ਐਸਐਚਓ ਦੋਵਾਂ ਦਾ। ਆਓ ਆਓ ਆਓ, ਮਗਰ ਪੈ ਗਏ। ਆਓ ਆਓ, ਉਹਦੇ ਕੋਲ ਖੋਹ ਲੱਗੇ, ਖੋਹ ਲੱਗੇ ਉਹਦੇ ਕੋਲ। ਹੋਵੇ ਕੰਮ ਖਤਮ।
ਮੇਰੀ ਸੁਣ ਗੱਲ, ਪਰੇ ਲੈ ਲੈ।
ਰੇਡ ਕਰਨ ਆਏ SHO ਦੇ ਨਾਲ ਬਹਿਸ ਪਏ ਮਹੱਲੇ ਦੇ ਲੋਕ। ਤੁਹਾਨੂੰ ਦੱਸਦੇ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਨਸ਼ੇ ਤੇ ਨਕੇਲ ਕੱਸਣ ਨੂੰ ਲੈ ਕੇ ਪੰਜਾਬ ਪੁਲਿਸ ਦੇ ਵੱਲੋਂ ਵੱਖ-ਵੱਖ ਸ਼ਹਿਰਾਂ, ਵੱਖ-ਵੱਖ ਪਿੰਡਾਂ ਦੇ ਵਿੱਚ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ, ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤੇ ਜਦੋਂ ਅੱਜ ਬਟਾਲਾ ਦੇ ਵਿੱਚ ਵੀ SHO ਆਪਣੀ ਟੀਮ ਦੇ ਨਾਲ ਇੱਕ ਮਹੱਲੇ ਦੇ ਵਿੱਚ ਰੇਡ ਕਰਨ ਦੇ ਲਈ ਗਿਆ, ਘਰਾਂ ਦੀ ਚੈਕਿੰਗ ਕਰਨ ਦੇ ਲਈ ਗਿਆ, ਤਾਂ ਮਹੱਲੇ ਦੇ ਲੋਕਾਂ ਨੇ ਉਹਨਾਂ ਨੂੰ ਰੋਕ ਲਿਆ ਤਾਂ ਬਹਿਸਬਾਜ਼ੀ ਕਰਨ ਲੱਗ ਪਏ। ਤਾਂ ਜਿਸ ਤੋਂ ਬਾਅਦ SHO ਨੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਕਿਸੇ ਨੇ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਇਆ ਤਾਂ ਉਸ ਦੇ ਖਿਲਾਫ ਕਾਰਵਾਈ ਹੋਵੇਗੀ, ਸਜ਼ਾ ਹੋਵੇਗੀ। ਤਾਂ ਜਦੋਂ ਲੋਕ ਬਹਿਸਬਾਜ਼ੀ ਕਰ ਰਹੇ ਸੀ ਤਾਂ ਧਾਕੜ ਅਫਸਰ SHO ਪ੍ਰਭਜੋਤ ਸਿੰਘ ਨੇ ਲੋਕਾਂ ਨੂੰ ਜਵਾਬ ਦਿੱਤੇ ਨੇ ਜਿਹੜੇ ਬਹਿਸਬਾਜ਼ੀ ਕਰਦੇ ਸੀ ਉਹਨਾਂ ਦੇ ਨਾਲ।
ਅਸੀਂ ਕੋਈ ਚੋਰੀ ਕਰਨੇ ਤੇ ਸਰਕਾਰੀ ਕੰਮ ਕਰਨਾ ਹੈ, ਤੁਹਾਡੇ ਕੋਲ ਬੈਠੇ ਆ, ਸਾਡੇ ਆਰਾਮ ਨਾਲ ਗੱਲ ਕਰੋ।
ਆ ਬਾਈਆਂ ਦੇ ਘਰੋਂ ਚਲੇ ਬਾਈ, ਘਰੇ ਚਲੇ।
ਏਦਾਂ ਹੀ ਛੱਡ ਜਾਗੇ ਬੰਦੇ ਸਾਰੇ ਲੈ ਕੇ ਜਾਵਾਂਗੇ ਜਿਹੜਾ ਗੁਨੇਗਾਰ ਆ। ਤੇ ਤੁਹਾਡੇ ਕੋਲ ਹੀ ਹੌਸਲਾ ਹੁੰਦਾ, ਮੈਂ ਤੇ ਹੌਸਲੇ ਨਾਲ ਬੋਲਣ ਡਿਆ ਪਹਿਲਾਂ ਸਾਡੇ ਘਰ ਬੈਠਾ ਜੇ ਤੁਹਾਡੇ ਕੋਲ ਹੌਸਲਾ। ਇੱਥੇ ਬੈਠੇ ਆ ਪੁਲਿਸ, ਇੱਥੇ ਬੈਠੀ ਆ। ਅਰੇ ਇੱਕ ਮਿੰਟ ਚੁੱਪ ਦੇ ਚੁੱਪ ਕਰ ਦੋ, ਚੱਲ ਐਸੀ ਮੇਰੇ ਨਾਲ ਗੱਲ ਕਰ ਦੇ ਦੇ। ਸਾਡੀ ਸਰਕਾਰੀ ਡਿਊਟੀ ਆ, ਅਸੀਂ ਕੋਈ ਘਰ ਦਾ ਕੰਮ ਨਹੀਂ ਕਰਨਾ ਏ, ਇੱਥੇ ਸਰਕਾਰੀ ਕੰਮ ਕਰਨਾ ਏ ਆਪਾਂ।
ਜਿਹਨੂੰ ਕੋਈ ਇਤਰਾਜ਼ ਹੈ, ਮੇਰੇ ਨਾਲ ਆਪ ਗੱਲ ਕਰ ਲੈ, ਬਹਿ ਕੇ ਗੱਲ ਕਰ ਲੈ, ਇੱਥੇ ਬਹਿ ਕੇ ਗੱਲ ਕਰੂ।
ਯਾਰ, ਮੈਂ ਇਹਨੂੰ ਸਮਝਾਉਣਾ ਤੇ ਪਿਆ, ਮੈਂ ਕਿਹੜੀ ਸਿੱਧ ਤਰੀਕੇ ਨਾਲ ਸਮਝਾਉਣਾ ਉਹਨੂੰ?
ਤੁਸੀਂ ਸਾਰੇ ਰੌਲਾ ਪਾ ਕੇ ਪ੍ਰੈਸ਼ਰ ਖਰਾਬ ਕਰਤਾ ਸਾਡਾ। ਚਲੋ, ਤੁਹਾਡਾ ਕੀ ਰਾਈਟ ਹੈ ਪ੍ਰੈਸ਼ਰ ਖਰਾਬ ਕਰਨ ਦਾ? ਹੈ, ਦੱਸੋ ਕਿਹੜਾ ਪ੍ਰੈਸ਼ਰ ਖਰਾਬ ਕਰਦਾ? ਵਹੀਕਲ ਪਾਉਂਦਾ ਸਰਕਾਰੀ ਗੱਲ ਮੈਂ ਇੱਥੇ ਬੈਠਾ। ਭਾਵੇਂ ਲੇਡੀ ਜਾਂ ਲੇਡੀ ਫੋਰਸ ਮੰਗਾਓ ਯਾਰ, ਹੋਰ ਸਾਰੀ ਲੇਡੀ ਮੰਗਾਓ। ਸਾਡਾ ਪ੍ਰੈਸ਼ਰ ਇਹ ਸਰਕਾਰੀ ਕੰਮ 'ਚ ਵਿਘਨ ਪਾਉਂਦੇ ਆ, ਨਸ਼ੇ ਵਾਲਿਆਂ ਨੂੰ ਸ਼ਹਿ ਦੇ ਦੇ ਤੁਸੀਂ। ਉਹ ਸਰਕਾਰ ਦੇ ਖਿਲਾਫ ਮੈਂ ਮੈਂ ਮੇਰਾ ਸਰਕਾਰੀ ਕੰਮ ਆ ਆਉਣਾ, ਚੈੱਕ ਕਰਨਾ। ਅਸੀਂ ਯਾਰ, ਅਸੀਂ ਤੁਹਾਨੂੰ ਕਹਿਣ ਦੇ ਆ ਕਿ ਤੁਹਾਡੇ ਕੋਲ ਨਹੀਂ ਮਿਲਿਆ, ਅਸੀਂ ਕੁਝ ਲੈ ਕੇ ਗਏ ਆ ਤੁਹਾਡੇ ਕੋਲ? ਸਾਡੀ ਡਿਊਟੀ ਆ, ਕੋਈ ਤਾਂ ਸਾਡੀ ਡਿਊਟੀ 'ਚ ਵਿਘਨ ਪਾਉਂਦੇ, ਡਿਊਟੀ 'ਚ ਵਿਘਨ ਪਾਉਂਦੇ ਸਾਡੀ। ਸਾਡੀ ਸਰਕਾਰੀ ਡਿਊਟੀ ਹਰ ਘਰ ਚੈੱਕ ਕਰਨਾ, ਅਸੀਂ ਸਾਰੇ ਕਰਦੇ ਆ ਇੱਥੇ, ਦੋ ਤਿੰਨ ਘੰਟੇ ਇੱਥੇ ਰਵਾਂਗੇ। ਸਾਡੀ ਸਰਕਾਰੀ ਡਿਊਟੀ 'ਚ ਵਿਘਨ ਪਾਓਗੇ ਤਾਂ ਉਹਦੀ ਸਜ਼ਾ ਮਿਲੂਗੀ। ਓਏ ਜਿਹੜਾ ਵੇਖੋ, ਜੇ ਸਰਕਾਰੀ ਡਿਊਟੀ 'ਚ ਵਿਘਨ ਪਾਉਂਦੇ ਤੁਹਾਨੂੰ ਦੱਸਾਂ।
SHO ਦੀ ਸ਼ੇਰਾ ਆਵੇ।
ਸਰਕਾਰੀ ਡਿਊਟੀ ਬੰਦ ਹੋ ਗਈ ਹੈ ਤੁਹਾਡੀ, ਦੂਜਿਆਂ ਨੂੰ ਤੁਸੀਂ ਸ਼ਹਿ ਦੇਣ ਦੇ ਹੋ ਕਿ ਉਹ ਲੁੱਕ ਜਾਣ ਹੈ। ਹਾਂ, ਕੋਈ ਗੱਲ ਨਹੀਂ, ਤੂੰ ਸਰਕਾਰੀ ਡਿਊਟੀ ਸਾਡੀ ਵਿਘਨ ਪਾਉਣ ਡਿਆ, ਤੂੰ ਵਿਘਨ ਪਾਉਣ ਡਿਆ ਸਾਡੀ ਸਰਕਾਰੀ ਡਿਊਟੀ। ਹਾਂ, ਤੂੰ ਰੌਲਾ ਪਾ ਕੇ ਤਾਂ ਜ- ਜਿਤਾ ਲੇਗਾ ਤੂੰ ਚੰਗਾ।
ਨਾ ਬੋਲੋ, ਕੱਲੇ ਬੋਲਣ ਦੇ।
ਕਮਾਲ ਆ, ਉਹਨਾਂ ਦਾ ਰੌਲਾ ਪਾਉਂਦੇ, ਅਸੀਂ ਕੰਮ ਕਰਨ ਡਿਆ ਇੱਥੇ, ਤੂੰ ਉਹਦੇ ਦਾ ਆਪਣਾ ਰੌਲਾ ਪਾ ਕੇ ਬੈਠਾ। ਤੈਨੂੰ ਭਰਮਾਸੀ ਦੀ ਭਾਸ਼ਾ ਨਹੀਂ ਸਮਝ ਲੱਗਦੀ ਆ? ਜਿਹੜੀ ਬੋਲਦੀ ਹੈ ਫੜੋ ਯਾਰ, ਅਸੀਂ ਪਰਚਾ ਦੇਈਏ ਸਰਕਾਰੀ ਡਿਊਟੀ 'ਚ ਵਿਘਨ ਪਾਉਂਦਾ। ਅਸੀਂ ਇਹ ਨਹੀਂ ਵੇਖਣਾ ਆਪਾਂ। ਹਾਂ, ਆ ਜਿਹਨੇ ਜਿਹਨੇ ਸਰਕਾਰੀ ਡਿਊਟੀ 'ਚ ਵਿਘਨ ਪਿਆ, ਫੜੋ ਯਾਰ, ਵੀਡੀਓ ਬਣਾਓ ਅਸੀਂ ਪਰਚਾ ਦਿੰਦੇ ਆ।
ਅੱਗੇ ਨਹੀਂ ਤੂੰ ਹੋ ਸਕਦਾ, ਤੂੰ ਮਗਰ ਮਗਰ ਕੇ ਲੋਕੇ ਕੰਮ ਕਰਦਾ।
ਆਓ ਹੋਰ ਜਿਹਨੇ ਵਿਘਨ ਪਾਉਣਾ ਸਾਡੀ ਕੰਮ, ਆਓ, ਮੈਂ ਇੱਥੇ ਬੈਠਾ ਜੇ, ਆਓ ਇੱਥੇ ਜਿਹਨੇ ਵਿਘਨ ਪਾਉਣਾ ਪਾਓ ਹੁਣ, ਆਓ ਇੱਧਰ ਆਓ, ਜਰਾ ਆਓ, ਆਓ ਲੈ ਤਾਂ ਓਏ ਓਏ ਐਮਸੀ ਓਏ ਵੱਡੇ ਆਏ, ਗਲਤ ਗੱਲ।
ਨਾਲ SHO ਦੋਵਾਂ ਦਾ। ਆਓ ਆਓ ਆਓ, ਮਗਰ ਪੈ ਗਿਆ। ਆਓ ਆਓ, ਉਹਦੇ ਕੋਲ ਫੋਨ ਲੱਗੇ, ਫੋਨ ਲੱਗੇ ਉਹਦੇ ਕੋਲ। ਹੋਵੇ ਕੰਮ ਖਾ।
ਮੇਰੀ ਸੁਣ ਗੱਲ, ਪਰੇ ਲੈ।